ਡੋਲਦਾ ਨਹੀਂ ਹੈ। ਪੀਰ ਬੁੱਧੂ ਸ਼ਾਹ ਇੱਕ ਦਿਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਰੋ ਪਏ ਤੇ ਪਾਤਸ਼ਾਹ ਪੁੱਛਦੇ ਨੇ, ਪੀਰ ਬੁੱਧੂ ਸ਼ਾਹ, ਕੀ ਗੱਲ ਹੈ? ਕਹਿਣ ਲੱਗੇ, ਪਾਤਸ਼ਾਹ, ਮੈਂ ਨਮਾਜ਼ਾਂ ਪੜ੍ਹਦਾ ਹਾਂ, ਮੈਂ ਕੁਰਾਨ ਸ਼ਰੀਫ ਦਾ ਪਾਠ ਵੀ ਕਰਦਾ ਹਾਂ, ਮੈਂ ਬੰਦਗੀ ਵੀ ਕਰਦਾ, ਪਰ ਇਹ ਐਸਾ ਚੰਚਲ ਮਨ ਹੈ, ਇਹ ਮਨ ਟਿਕਦਾ ਨਹੀਂ, ਇਹ ਮਨ ਇੱਕ ਇੱਕ ਪਲ ਦੇ ਵਿੱਚ ਕਿਧਰੇ ਦਾ ਕਿਧਰ ਚਲਾ ਜਾਂਦਾ ਹੈ। ਮੇਰਾ ਸਿਮਰਨ ਦੇ ਵਿੱਚ, ਬੰਦਗੀ ਦੇ ਵਿੱਚ ਮਨ ਨਹੀਂ ਟਿਕਦਾ। ਆਪ ਕਿਰਪਾ ਕਰੋ, ਇਸ ਮਨ ਨੂੰ ਟਿਕਾ ਦਿਓ। ਤਾਂ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਮਨ ਵਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਏ, ਜੇ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਇਹ ਚੰਚਲ ਮਨ ਵਸ ਦੇ ਵਿੱਚ ਆ ਜਾਂਦਾ ਹੈ। ਫਿਰ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਦਿਆਂ ਹੋਇਆਂ ਆਪਣਾ ਸਿਰ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਦਿੰਦਾ ਏ, ਪਾਤਸ਼ਾਹ, ਮੈਨੂੰ ਮਨ ਵਸ ਕਰਨਾ ਨਹੀਂ ਆਉਂਦਾ, ਨਾ ਮੈਨੂੰ ਬੰਦਗੀ ਕਰਨੀ ਆਉਂਦੀ ਏ, ਨਾ ਮੈਨੂੰ ਨਮਾਜ਼ਾਂ ਪੜ੍ਹਨੀਆਂ ਆਉਂਦੀਆਂ ਨੇ, ਬਸ ਆਪ ਹੀ ਕਿਰਪਾ ਕਰੋ। ਤਾਂ ਸਤਿਗੁਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਐਸਾ ਅਸ਼ੀਰਵਾਦ ਦਿੱਤਾ ਕਿ ਮਨ ਟਿਕਾ ਦੇ ਵਿੱਚ ਆ ਗਿਆ, ਮਨ ਟਿਕ ਗਿਆ, ਬੰਦਗੀ ਕਰਦਾ ਹੈ, ਅੱਜ ਆਨੰਦ ਆਉਂਦਾ ਹੈ ਤੇ ਜੇ ਨਮਾਜ਼ਾਂ ਪੜ੍ਹਦਾ ਹੈ ਤਾਂ ਉਸ ਨੂੰ ਰਸ ਆਉਂਦਾ ਹੈ। ਫਿਰ ਇੱਕ ਦਿਨ ਐਸਾ ਵੀ ਆਇਆ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਉਹਨਾਂ ਨੇ ਆਪਣੇ ਮੁਰੀਦ ਅਤੇ ਪੁੱਤਰਾਂ ਨੂੰ ਵੀ ਸ਼ਹੀਦ ਕਰਾ ਦਿੱਤਾ। ਸ਼ਹੀਦ ਕਰਾ ਕੇ ਜਰਾ ਜਿੰਨਾ ਵੀ ਮਨ ਵਿੱਚ ਰੋਸ ਨਹੀਂ ਕੀਤਾ, ਕਿਉਂਕਿ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਆਪਣੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਪੀਰ ਬੁੱਧੂ ਸ਼ਾਹ ਸਿਜਦਾ ਕਰਦਾ ਹੈ ਤੇ ਆਖਦਾ ਹੈ, ਸੱਚੇ ਪਾਤਸ਼ਾਹ, ਮੇਰਾ ਕੁਛ ਵੀ ਨਹੀਂ ਹੈ, ਇਹ ਪੁੱਤ ਵੀ ਤੇਰੀਆਂ ਬਖਸ਼ੀਆਂ ਹੋਈਆਂ ਦਾਤਾਂ ਨੇ ਤੇ ਇਹ ਮੁਰੀਦ ਵੀ ਤੁਹਾਡੇ ਹਨ, ਇਸ ਲਈ ਮੇਰੇ ਮਨ ਦੇ ਵਿੱਚ ਕਿਸ ਗੱਲ ਦਾ ਗਿਲਾ, ਖੁਸ਼ੀਆਂ ਹੀ ਖੁਸ਼ੀਆਂ ਨੇ। ਪਾਤਸ਼ਾਹ, ਤੇਰੀਆਂ ਵਸਤਾਂ ਤੁਹਾਡੇ ਚਰਨਾਂ ਦੇ ਵਿੱਚ ਭੇਟ ਕਰ ਦਿੱਤੀਆਂ ਤੇ ਤੁਸੀਂ ਮੈਨੂੰ ਅਨੰਤ ਖੁਸ਼ੀਆਂ ਦੇ ਨਾਲ ਨਿਵਾਜਿਆ ਹੈ, ਮੈਂ ਆਪ ਦਾ ਸ਼ੁਕਰਾਨਾ ਕਿਹੜੇ ਲਫ਼ਜ਼ਾਂ ਦੇ ਨਾਲ ਕਰਾਂ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਇਹ ਮਨ ਤਾਂ ਵਸ ਵਿੱਚ ਆਉਂਦਾ ਏ ਜੇਕਰ ਅਸੀਂ ਨਿਤਨੇਮ ਕਰਕੇ ਫਿਰ ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ, ਇਹ ਨਿਤਨੇਮ ਆਪ ਨੇ ਕਰਾਇਆ ਹੈ, ਆਪ ਦੀ ਬਖਸ਼ਿਸ਼ ਨਾਲ ਇਹ ਨਿਤਨੇਮ ਹੋਇਆ ਹੈ, ਤਾਂ ਫਿਰ ਵਾਹਿਗੁਰੂ ਦੇ ਨਾਮ ਦਾ ਰੰਗ ਚੜ੍ਹਦਾ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ, ਆਤਮ ਜਣੇ ਸਗਲ ਵਸ ਤਾਕੇ, ਜਾ ਕਾ ਸਤਿਗੁਰ ਪੂਰਾ। ਜਿਸ ਦਾ ਪੂਰਾ ਸਤਿਗੁਰ ਹੁੰਦਾ ਹੈ, ਜੇ ਅਧੂਰਾ ਕੋਈ ਹੋਵੇ, ਪਖੰਡੀ ਹੋਵੇ, ਤਾਂ ਉਹ ਆਪ ਮਨ ਵਸ ਵਿੱਚ ਨਹੀਂ ਕਰ ਸਕਦਾ ਤੇ ਆਪਣੇ ਮੁਰੀਦਾਂ ਦਾ ਉਹ ਮਨ ਕਿਵੇਂ ਵਸ ਵਿੱਚ ਕਰਾ ਸਕਦਾ ਹੈ? ਇਸ ਲਈ ਪੂਰੇ ਸਤਿਗੁਰ ਪਾਤਸ਼ਾਹ ਜੀ ਦੇ ਅੱਗੇ ਅਸੀਂ ਅਰਦਾਸਾਂ ਅਤੇ ਬੇਨਤੀਆਂ ਕਰੀਏ, ਸਾਡਾ ਸਤਿਗੁਰ ਪਾਤਸ਼ਾਹ ਪੂਰਾ ਹੈ। ਸਾਧ ਸੰਗਤ ਜੀ, ਪਹਿਲਾਂ ਕਾਫੀ ਸਮੇਂ ਪਹਿਲਾਂ ਦੀ ਇੱਕ ਗੱਲ ਹੈ, ਜਿਹੜੇ ਗੁਰ ਇਕਬਾਲ ਸਿੰਘ ਜੀ ਕੀਰਤਨੀਏ ਸਿੰਘ ਹਨ, ਉਹਨਾਂ ਦੇ ਨਾਲ ਇੱਕ ਨੌਜਵਾਨ ਰੋਇਆ ਕਰਦਾ ਸੀ। ਜਦੋਂ ਭਾਈ ਗੁਰ ਇਕਬਾਲ ਸਿੰਘ ਜੀ ਕੀਰਤਨ ਕਰ ਲੈਂਦੇ ਸਨ ਤਾਂ ਉਸ ਤੋਂ ਬਾਅਦ ਉਹ ਅਨਾਉਂਸ ਕਰਦੇ ਸਨ ਕਿ ਆ ਸਿੱਖ ਨੌਜਵਾਨ ਇਹ ਇੱਕ ਤੁਹਾਨੂੰ ਕੁਰਾਨ ਸ਼ਰੀਫ ਦੀ ਆਇਤ ਸੁਣਾਉਣਗੇ ਜਿਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਉਪਮਾ ਲਿਖੀ ਹੈ। ਦਰਅਸਲ ਐਸੀ ਕੋਈ ਆਇਤ ਨਹੀਂ ਹੈ ਜਿਸ ਆਇਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਪਮਾ ਲਿਖੀ ਹੋਈ ਹੋਵੇ। ਹਾਂ, ਉਹ ਜਿਹੜੇ ਬੋਲ ਹਨ ਉਹ ਸੂਫੀ ਫਕੀਰਾਂ ਦੇ ਹੋ ਸਕਦੇ ਹਨ, ਕਿਉਂਕਿ ਜਿਹੜੇ ਸੂਫੀ ਫਕੀਰ ਹਨ ਉਹ ਖੁੱਲ੍ਹ ਦਿਲੇ ਹਨ, ਉਹ ਖੁੱਲ੍ਹੇ ਆਸਮਾਨ ਦੇ ਵਿੱਚ ਉੱਚੀਆਂ ਤੇ ਲੰਮੀਆਂ ਉਡਾਰੀਆਂ ਭਰਦੇ ਹਨ। ਇਹ ਸੂਫੀ ਫਕੀਰਾਂ ਦੇ ਬਚਨ ਹੋ ਸਕਦੇ ਨੇ। ਉਹ ਇਹ ਲਫ਼ਜ਼ ਬੋਲਦੇ ਸਨ, ਅੱਲਾਹ ਸੁਬਹਾਨ ਇਲਿੱਲਾਹ ਫੁਰਸਲੀ ਰਬੋ ਇਲਜ਼ੀ ਨਿਸ਼ਾਹਿਮ ਗੁਰੂ ਨਾਨਕ ਤਾਜ਼ੀਮ। ਹੇ ਅੱਲਾਹ, ਤੇ ਤੇਰਾ ਇੱਕ ਖਾਸ ਜਨਮ ਹੋਰ ਹੋਵੇਗਾ, ਮੇਰੀ ਬੰਦਗੀ ਕਰਕੇ ਮੈਨੂੰ ਪਤਾ ਚੱਲਿਆ ਹੈ। ਹੇ ਅੱਲਾਹ, ਤੇਰੀ ਰਹਿਮਤ ਦਾ ਸਦਕਾ ਮੈਨੂੰ ਪਤਾ ਚੱਲ ਗਿਆ ਹੈ ਕਿ ਉਹ ਗੁਰੂ ਨਾਨਕ ਸਾਹਿਬ ਬਣ ਕੇ ਇਸ ਧਰਤੀ ਤੇ ਆਵਣਗੇ, ਉਹ ਭੁੱਲਿਆਂ ਭਟਕਿਆਂ ਨੂੰ ਰਾਹ ਦਿਖਾਣਗੇ ਤੇ ਉਹ ਸਭਨਾਂ ਦੇ ਸਾਂਝੇ ਗੁਰੂ ਹੋਵਣਗੇ। ਉਹਨਾਂ ਦੇ ਅੱਗੇ ਸਾਰੀ ਦੁਨੀਆ ਦੇ ਜਿਹੜੇ ਸੱਚੇ ਲੋਕ ਨੇ ਉਹ ਸਿਜਦੇ ਕਰਨਗੇ, ਝੁਕ ਝੁਕ ਕੇ, ਨਿਉ ਨਿਉ ਕੇ ਉਹਨਾਂ ਨੂੰ ਸਲਾਮਾਂ ਕਰਨਗੇ। ਤਾਂ ਉੱਥੇ ਇੱਕ ਅਲਾਹ ਯਾਰ ਖਾਂ ਜੋਗੀ ਜਿਹੜੇ ਨੇ, ਜੋ ਗੁਰੂ ਘਰ ਦੇ ਬਹੁਤ ਹੀ ਸ਼ਰਧਾਲੂ ਨੇ, ਉਹ ਕਹਿੰਦੇ ਨੇ, ਯੂੰ ਤੋ ਬਹੁਤ ਸੇ ਪਾਰਸਾ ਹੋਏ ਹੈਂ ਇਸ ਜਹਾਂ ਮੇਂ। ਇਸ ਜਹਾਨ ਦੇ ਵਿੱਚ ਬੜੇ ਬੜੇ ਪਾਰਸ ਹੋਏ ਨੇ, ਬਹੁਤ ਸੇ ਰਾਹਨੁਮਾ ਹੋਏ ਹੈਂ ਇਸ ਜਹਾਂ ਮੇਂ, ਖੁਦਾ ਜਿਨ੍ਹੇਂ ਭੇਜਤਾ ਹੈ ਇਸ ਜਹਾਂ ਮੇਂ, ਫਕਤ ਉਨਕੇ ਪੈਰੋ ਉਨਕੇ ਮਾਨਤੇ ਹੈਂ। ਬੜੇ ਬੜੇ ਪੀਰ ਪੈਗੰਬਰ ਦੇਵੀ ਦੇਵਤੇ ਸੰਸਾਰ ਦੇ ਵਿੱਚ ਆਉਂਦੇ ਨੇ, ਪਰ ਉਹਨਾਂ ਦੀ ਕੋਈ ਸੀਮਾ ਹੁੰਦੀ ਹੈ, ਉਹਨਾਂ ਨੂੰ ਮੰਨਣ ਵਾਲੇ ਹੀ ਉਹਨਾਂ ਅੱਗੇ ਆਪਣਾ ਸਿਰ ਨਿਵਾਉਂਦੇ ਨੇ, ਸਿਜਦੇ ਕਰਦੇ ਨੇ। ਯੂੰ ਤੋ ਬਹੁਤ ਸੇ ਪਾਰਸਾ ਹੁਏ ਇਸ ਜਹਾਂ ਮੇਂ, ਬਹੁਤ ਸੇ ਰਾਹਨੁਮਾ ਹੁਏ ਇਸ ਜਹਾਂ ਮੇਂ, ਖੁਦਾ ਜਿਨ੍ਹੇਂ ਭੇਜਤਾ ਇਸ ਜਹਾਂ ਮੇਂ, ਫਕਤ ਉਨਕੇ ਪੈਰੋ ਉਨਕੋ ਮਾਨਤੇ ਹੈਂ, ਮਗਰ ਤੁਮਕੋ ਸਾਰੇ ਗੁਰੂ ਜਾਣਤੇ ਹੈਂ।
ਉਹਨਾਂ ਨੂੰ ਕੇਵਲ ਉਹਨਾਂ ਦੇ ਮੰਨਣ ਵਾਲੇ ਥੋੜ੍ਹੇ ਬਹੁਤ ਹੀ ਉਹਨਾਂ ਦੇ ਅੱਗੇ ਝੁਕਦੇ ਨੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਚਾਰ ਵੀ ਇਤਨੇ ਅਗੰਮ ਹਨ ਕਿ ਉਹਨਾਂ ਦੇ ਅੱਗੇ ਸਾਰੀ ਦੁਨੀਆ ਸਜਦਾ ਕਰਦੀ ਏ। ਜੋ ਦੁਨੀਆ ਦੇ ਵਿੱਚ ਸੱਚੇ ਇਨਸਾਨ ਨੇ, ਜਿਨ੍ਹਾਂ ਦੇ ਅੰਦਰ ਸੱਚਾਈ ਦੀ ਜਰਾ ਜਿੰਨੀ ਅੰਸ਼ ਆ ਗਈ, ਉਸ ਦਾ ਸਿਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਝੁਕ ਜਾਂਦਾ ਹੈ, ਸ਼ਰਧਾ ਦੇ ਨਾਲ, ਪਿਆਰ ਦੇ ਨਾਲ। ਇਸ ਲਈ ਅੱਲਾ ਯਾਰ ਖਾਂ ਯੋਗੀ ਇਹ ਕਹਿੰਦੇ ਹਨ, ਫਕਤ ਉਨਕੇ ਪੈਰੋ ਉਨਕੋ ਮਾਨਤੇ ਹੈ, ਮਗਰ ਤੁਮਕੋ ਸਾਰੇ ਗੁਰੂ ਜਾਣਤੇ ਹੈ। ਉਹ ਫਿਰ ਕਹਿੰਦਾ ਹੈ, ਤੇਰੀ ਗੁਫ਼ਤਗੂ ਸਭ ਕੋ ਭਾਈ ਨਾ ਹੋਤੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਇਹ ਪੰਜ ਭੌਤਿਕ ਸਰੀਰ ਤਿਆਗਿਆ, ਤਾਂ ਉਸ ਵੇਲੇ ਅੱਲਾ ਯਾਰ ਖਾਂ ਯੋਗੀ ਕਹਿੰਦੇ ਨੇ, ਉਹ ਉੱਥੋਂ ਇੱਕ ਚੱਦਰ ਮਿਲੀ ਤੇ ਉਹ ਜਿਹੜੀ ਚੱਦਰ ਸੀ ਉਸ ਨੂੰ ਹਿੰਦੂ ਵੀਰ ਕਹਿੰਦੇ ਸਨ ਕਿ ਇਹ ਅਸਾਂ ਦਫਨਾਉਣੀ ਹੈ, ਇਸ ਦਾ ਸੰਸਕਾਰ ਕਰਨਾ ਹੈ। ਮੁਸਲਮਾਨ ਵੀਰ ਕਹਿੰਦੇ ਸਨ ਅਸਾਂ ਦਫਨਾਉਣਾ ਹੈ। ਤਾਂ ਉੱਥੇ ਉਹਨਾਂ ਦੀ ਤਕਰਾਰ ਹੋਈ। ਤਕਰਾਰ ਵੱਧਦਿਆਂ ਵੱਧਦਿਆਂ ਬਹੁਤ ਅਗਾਂਹ ਤੱਕ ਵੱਧ ਗਈ ਤੇ ਇੱਕ ਕੋਈ ਸਿਆਣਾ ਆਇਆ, ਫਿਰ ਉਸਨੇ ਦੱਸਿਆ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਸਭ ਦੇ ਸਾਂਝੇ ਹਨ, ਉਹਨਾਂ ਨੇ ਸਾਂਝਾ ਉਪਦੇਸ਼ ਦਿੱਤਾ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਕਿਸੇ ਨ ਦਿਸੇ ਬਾਹਰਾ ਜੀਉ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਇੱਕ ਅਕਾਲ ਪੁਰਖ ਸਾਡਾ ਸਾਰਿਆਂ ਦਾ ਪਿਤਾ ਹੈ, ਅਸੀਂ ਸਾਰੇ ਅਕਾਲ ਪੁਰਖ ਦੇ ਬੱਚੇ ਹਾਂ। ਤੇ ਤੁਸੀਂ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਲੜ ਰਹੇ ਹੋ, ਝਗੜ ਰਹੇ ਹੋ, ਇਹ ਗੱਲ ਠੀਕ ਨਹੀਂ ਹੈ। ਤਾਂ ਫਿਰ ਕਹਿੰਦੇ ਜੀ ਅੱਧੀ ਚਾਦਰ ਜੋ ਹੈ ਹਿੰਦੂ ਵੀਰਾਂ ਨੂੰ ਦੇ ਦਿੱਤੀ ਅਤੇ ਅੱਧੀ ਚਾਦਰ ਮੁਸਲਮਾਨ ਵੀਰਾਂ ਨੂੰ, ਕਿਉਂਕਿ ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ, ਮੁਸਲਮਾਨ ਕਾ ਪੀਰ। ਹਿੰਦੂਆਂ ਦੇ ਉਹ ਗੁਰੂ ਨੇ ਤੇ ਮੁਸਲਮਾਨਾਂ ਦੇ ਗੁਰੂ ਨਾਨਕ ਪਾਤਸ਼ਾਹ ਪੀਰ ਹਨ। ਅੱਲਾ ਯਾਰ ਖਾਂ ਯੋਗੀ ਕਹਿੰਦੇ ਨੇ, ਤੇਰੀ ਗੁਫ਼ਤਗੂ, ਐ ਗੁਰੂ ਨਾਨਕ ਪਾਤਸ਼ਾਹ ਜੀ, ਤੇਰੀ ਗੁਫ਼ਤਗੂ ਸਭ ਕੋ ਭਾਈ ਨਾ ਹੋਤੀ, तो मुस्लिम तेरी रहनुमाई ना होती। अगर तुझ पे शैदा खुदाई ना होती, तो तेरी लाश पे हाथा पाई ना होती। ना हिंदू जलाने पर इसरार करते, ना मुस्लिम दफन पर तकरार करते। ਤੁਸੀਂ ਇਤਨੇ ਹਰਮਨ ਪਿਆਰੇ ਬਣ ਗਏ ਹਿੰਦੂ ਵੀਰਾਂ ਦੇ ਵੀ, ਮੁਸਲਮਾਨਾਂ ਦੇ ਵੀ, ਜੋ ਹਿੰਦੂ ਆਖਦੇ ਨੇ ਇਹ ਸਾਡਾ ਗੁਰੂ ਹੈ ਤੇ ਮੁਸਲਮਾਨ ਵੀਰ ਆਖਦੇ ਨੇ ਇਹ ਸਾਡਾ ਪੀਰ ਹੈ, ਤੇ ਇਹ ਦੋਵੇਂ ਕੌਮਾਂ ਜਿਹੜੀਆਂ ਨੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਿਜਦਾ ਕਰ ਰਹੀਆਂ ਨੇ। ਸਾਰੀ ਮਨੁੱਖਤਾ ਵਾਸਤੇ, ਸਾਰੀ ਦੁਨੀਆ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਂਝੇ ਉਪਦੇਸ਼ ਹਨ। ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲੇਹੁ ਉਬਾਰ। ਹੇ ਵਾਹਿਗੁਰੂ ਜੀ, ਜਿਸ ਦਰਵਾਜ਼ੇ ਤੋਂ, ਇੱਕ ਦਰਵਾਜ਼ਾ ਤਾਂ ਰੱਬ ਦਾ, ਵਾਹਿਗੁਰੂ ਜੀ ਦਾ ਹਮੇਸ਼ਾ ਖੁੱਲ੍ਹਿਆ ਰਹਿੰਦਾ ਹੈ, ਉਹ ਹੈ ਦਇਆ ਦਾ, ਤਰਸ ਦਾ, ਰਹਿਮ ਦਾ, ਕਿਰਪਾ ਦਾ। ਸਤਿਗੁਰ ਸੱਚੇ ਪਾਤਸ਼ਾਹ ਜੇ ਕਿਸੇ ਨੇ ਵੱਡੇ ਗੁਨਾਹ ਕੀਤੇ ਹਨ, ਵੱਡੇ ਪਾਪ ਕੀਤੇ ਹਨ, ਤੇ ਆਪਣੀ ਕਿਰਪਾ ਦੇ ਦਰਵਾਜ਼ਿਓਂ ਰਾਹੀਂ ਉਹਨੂੰ ਵੀ ਮਾਫ ਕਰ ਦਿਓ, ਉਹਦੇ ਔਗਣਾਂ ਨੂੰ ਮਾਫ ਕਰਕੇ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਦਿਓ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਹੈ। ਫਿਰ ਉਹ ਸੂਫੀ ਫਕੀਰ ਅਗਾਂਹ ਕਹਿੰਦੇ ਹਨ, ਵਲਾ ਦੌਲ ਅੱਲਾਹ ਤਸਲੀਮ ਤਾਲਿਮ। ਉਹ ਕਹਿੰਦੇ ਨੇ ਵਲਾ ਦੌਲ ਅੱਲਾਹ ਤਮਾਮ ਅਜ਼ੀਮ ਗੁਰੂ ਗ੍ਰੰਥ ਪਰਸੀਅਮ ਅਫਵਾਨ ਹਿਮ। ਕਹਿੰਦੇ ਨੇ ਤੇਰੇ ਵਰਗਾ ਹੋਰ ਕੋਈ ਨਹੀਂ ਹੈ, ਨਾ ਕੋਈ ਹੋਵੇਗਾ। ਇੱਕ ਸਮਾਂ ਐਸਾ ਆਵੇਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਜੋ ਤੁਸੀਂ ਵਿਚਾਰ ਉਚਾਰਨ ਕੀਤੇ ਹਨ, ਭਾਵ ਜੋ ਤੁਹਾਡਾ ਕਲਾਮ ਹੋਵੇਗਾ, ਜੋ ਤੁਹਾਡੀ ਬਾਣੀ ਹੋਵੇਗੀ, ਉਸ ਬਾਣੀ ਨੂੰ ਸਾਰੇ ਲੋਕ ਸਿਜਦਾ ਕਰਨਗੇ। ਉਸ ਬਾਣੀ ਦਾ ਰੂਪ ਹੋਵੇਗਾ, ਉਸ ਬਾਣੀ ਦਾ ਨਾਮ ਹੋਵੇਗਾ ਗੁਰੂ ਗ੍ਰੰਥ ਸਾਹਿਬ ਜੀ। ਤੇ ਇਸ ਤਰ੍ਹਾਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਇੱਕੋ ਸਮੇਂ ਦੇ ਵਿੱਚ ਸਾਰੀਆਂ ਜਗ੍ਹਾ ਤੇ ਵਿਆਪਕ ਹੋਣਗੇ, ਕਿਉਂਕਿ ਸ਼ਬਦ ਹਰ ਜਗ੍ਹਾ ਤੇ ਵਿਆਪਕ ਹੈ। ਤੇ ਅਸੀਂ ਅਰਦਾਸ ਵੀ ਕਰਦੇ ਹਾਂ, ਦਸਾਂ ਪਾਤਸ਼ਾਹੀਆਂ ਦੇ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਗੁਰੂ ਗ੍ਰੰਥ ਸਾਹਿਬ ਦਸਾਂ ਪਾਤਸ਼ਾਹੀਆਂ ਦੇ ਜੋਤ ਹਨ, ਦਸਾਂ ਪਾਤਸ਼ਾਹੀਆਂ ਦੇ ਵਿਚਾਰ ਹਨ, ਦਸਾਂ ਪਾਤਸ਼ਾਹੀਆਂ ਦੇ ਸੁਭ ਗੁਣ ਹਨ, ਦਸਾਂ ਪਾਤਸ਼ਾਹੀਆਂ ਦੀ ਕਮਾਲਤਾ ਹੈ, ਦਸਾਂ ਪਾਤਸ਼ਾਹੀਆਂ ਦੀ ਜਮਾਲਤਾ ਹੈ, ਦਸਾਂ ਪਾਤਸ਼ਾਹੀਆਂ ਦਾ ਇਹ ਆਤਮਿਕ ਰੂਹਾਨੀਅਤ ਸੁਭ ਗੁਣਾਂ ਦਾ ਭੰਡਾਰ ਹੈ। ਤੇ ਜਿਹੜਾ ਇਸ ਸੁਭ ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕਰਦਾ ਹੈ, ਮੇਰੇ ਪਾਤਸ਼ਾਹ ਕਹਿੰਦੇ ਨੇ, ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਬਦਲੋ ਜਾਏ। ਪਰ ਇਸ ਨਾਮ ਰੂਪ ਜਹਾਜ਼ ਦੇ ਵਿੱਚ ਜਿਸ ਨੇ ਬੈਠਣਾ ਸਵੀਕਾਰ ਕਰ ਲਿਆ, ਜਾਂ ਜੋ ਇਸ ਨਾਮ ਬਾਣੀ ਦੇ ਜਹਾਜ਼ ਦੇ ਵਿੱਚ ਬੈਠ ਗਿਆ, ਫਿਰ ਸਤਿਗੁਰ ਪਾਤਸ਼ਾਹ ਉਸ ਦਾ ਬੇੜਾ ਇੱਕ ਬੰਨੇ ਇੱਕ ਕਿਨਾਰੇ ਲਗਾ ਦਿੰਦੇ ਨੇ। ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਬਿਜ ਚੜਿਆ ਜਾਏ, ਸਤਿਗੁਰ ਕੇ ਭਾਣੇ ਜੋ ਚੱਲੇ ਵਿੱਚ ਬੋਹਿਥ ਬੈਠਾ ਹੈ।
ਸਤਿਗੁਰੂ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਇਹ ਜਹਾਜ਼ ਹੈ ਤੇ ਇਹਦੇ ਵਿੱਚ ਕਿਵੇਂ ਚੜ੍ਹਿਆ ਜਾ ਸਕਦਾ ਹੈ? ਫਿਰ ਪਾਤਸ਼ਾਹ ਆਖਦੇ ਹਨ, ਸਤਿਗੁਰ ਕੇ ਭਾਣੇ ਜੋ ਚਲੇ ਵਿੱਚ ਬੋਹਿਥ ਬੈਠਾ। ਜੋ ਸਤਿਗੁਰ ਦੇ ਭਾਣੇ ਦੇ ਵਿੱਚ ਚੱਲਦਾ ਹੈ, ਹੁਕਮ ਨੂੰ ਮੰਨਦਾ ਹੈ, ਉਹ ਇਸ ਜਹਾਜ਼ ਦੇ ਵਿੱਚ ਆ ਕੇ ਬੈਠ ਜਾਂਦਾ ਹੈ। ਕੋਈ ਵੀ ਆ ਕੇ ਬੈਠੇ ਇਸ ਜਹਾਜ਼ ਦੇ ਵਿੱਚ, ਸਤਿਗੁਰ ਪਾਤਸ਼ਾਹ ਉਸ ਨੂੰ ਬਿਠਾ ਲੈਂਦੇ ਨੇ। ਜੇ ਆਪਣੇ ਨੇ ਮਨਾ ਕਰ ਦਿੱਤੀ ਕਿ ਮੈਂ ਇਸ ਜਹਾਜ਼ ਦੇ ਵਿੱਚ ਨਹੀਂ ਬੈਠਣਾ, ਉਹ ਗੁਰੂ ਨਾਨਕ ਪਾਤਸ਼ਾਹ ਦੇ ਜਹਾਜ਼ ਵਿੱਚ ਨਾ ਬੈਠ ਕੇ ਔਰੰਗਜ਼ੇਬ ਦੇ ਜਹਾਜ਼ ਵਿੱਚ, ਬੇੜੇ ਵਿੱਚ ਬੈਠ ਗਿਆ ਉਸੀ ਰਾਮ ਰਾਏ, ਤੇ ਸਾਰੀ ਜ਼ਿੰਦਗੀ ਉਹ ਦੁੱਖ ਪਾਉਂਦਾ ਰਿਹਾ, ਉਸ ਦਾ ਅੰਦਰੋਂ ਹਿਰਦਾ ਤੜਫਦਾ ਰਿਹਾ। ਇੱਕ ਵਾਰੀ ਫਿਰ ਉਸਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕੀਤੀ ਸੀ, ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਅੰਦਰ ਕਦੇ ਟਿਕਦਾ ਨਹੀਂ, ਮੈਂ ਹਮੇਸ਼ਾ ਤੜਫਦਾ ਰਹਿੰਦਾ, ਮੈਂ ਅੰਦਰੋਂ ਸੜਦਾ ਰਹਿੰਦਾ, ਤੇ ਕਿਰਪਾ ਕਰੋ ਸੱਚੇ ਪਾਤਸ਼ਾਹ, ਮੇਰੇ ਔਗਣਾਂ ਨੂੰ, ਗੁਨਾਹ ਨੂੰ ਮਾਫ ਕਰ ਲਓ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਬਗੈਰ ਕੋਈ ਮੁਕਤੀ ਪ੍ਰਾਪਤ ਨਹੀਂ ਕਰਦਾ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਥੇ ਕੋਈ, ਪੁੱਛੋ ਵਿਵੇਕੀਆਂ ਜਾਏ, ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸ਼ਬਦ ਸੁਣਾਏ। ਜੇ ਮੁਕਤੀ ਮਿਲੇਗੀ ਤਾਂ ਫਿਰ ਸਤਿਗੁਰਾਂ ਦੀ ਸ਼ਰਨ ਵਿੱਚ ਆ ਕੇ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਨੂੰ ਸੁਣ ਕੇ ਆਪਣੇ ਹਿਰਦੇ ਵਿੱਚ ਵਸਾ ਲਵੇ, ਤਾਂ ਫਿਰ ਮੁਕਤੀ ਮਿਲਦੀ ਹੈ। ਸਾਧ ਸੰਗਤ ਜੀ, ਉਹ ਸੂਫੀ ਫਕੀਰ ਫਿਰ ਅੱਗੇ ਕਹਿੰਦਾ ਹੈ, ਲਿਬਨ ਇਲ ਮੁਸਲਿਮ ਕੇ ਅਲਜ਼ੀ ਮਾਸੂਮ ਗੁਰੂ ਗ੍ਰੰਥ ਸਾਹਿਬ। ਔਰ ਜੋ ਗੁਰੂ ਗ੍ਰੰਥ ਸਾਹਿਬ ਦੇ ਕਲਾਮ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਹਿਰਦੇ ਵਿੱਚ ਵਸਾਏਗਾ, ਫਿਰ ਉਸ ਦੀ ਜ਼ਿੰਦਗੀ ਇਸ ਤਰ੍ਹਾਂ ਹੋ ਜਾਵੇਗੀ ਜਿਵੇਂ ਮਛਲੀ ਭਾਵੇਂ ਪਾਣੀ ਵਿੱਚ ਰਹਿੰਦੀ ਏ ਹਮੇਸ਼ਾ, ਪਰ ਉਹ ਸੱਚ ਹੈ ਕਿ ਪਾਣੀ ਤੋਂ ਬਗੈਰ ਕਦੀ ਰਹਿ ਵੀ ਨਹੀਂ ਸਕਦੀ। ਪਾਣੀ ਤੋਂ ਬਿਨਾਂ ਤਾਂ ਉਹ ਤੜਫ ਤੜਫ ਕੇ ਆਪਣੇ ਪ੍ਰਾਣ ਤੇ ਤਿਆਗ ਦਿੰਦੀ ਹੈ। ਜੋ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ, ਉਸ ਨੂੰ ਜੀਵਨ ਨਹੀਂ ਮਿਲਦਾ, ਉਸ ਨੂੰ ਜ਼ਿੰਦਗੀ ਨਹੀਂ ਮਿਲਦੀ, ਉਸ ਦੀ ਮੌਤ ਹੋ ਜਾਂਦੀ ਹੈ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਆਸ਼ਿਕ ਹੋਵੇਗਾ, ਉਹ ਬਾਣੀ ਤੋਂ ਬਗੈਰ ਕਦੀ ਨਹੀਂ ਜੀਵੇਗਾ, ਤੇ ਜੇ ਬਾਣੀ ਦੇ ਨਾਲ ਉਹ ਜੀਵੇਗਾ ਤੇ ਫਿਰ ਉਹ ਅਮਰ ਹੋ ਜਾਵੇਗਾ, ਫਿਰ ਉਸ ਦੀ ਕਦੇ ਮੌਤ ਵੀ ਨਹੀਂ ਹੋਵੇਗੀ। ਉਹ ਆਰੇ ਚੱਲਦੇ ਰਹਿਣਗੇ ਤੇ ਉਹਦੇ ਅੰਦਰ ਬਾਣੀ ਦਾ ਜਾਪ ਚੱਲਦਾ ਰਹੇਗਾ, ਦੇਗਾਂ ਉਬਲਦੀਆਂ ਰਹਿਣਗੀਆਂ ਤੇ ਉਹ ਵਾਹਿਗੁਰੂ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਗਾਇਨ ਕਰਦਾ ਰਹੇਗਾ। ਬੰਦ ਬੰਦ ਕਟੀਂਦੇ ਰਹਿਣਗੇ, ਚਰਖੜੀਆਂ ਚੱਲਦੀਆਂ ਰਹਿਣਗੀਆਂ, ਚਰਖੜੀਆਂ ਚੱਲ ਚੱਲ ਕੇ ਟੁੱਟ ਜਾਣਗੀਆਂ, ਮੁੱਕ ਜਾਣਗੀਆਂ, ਜ਼ਾਲਮ ਦੇ ਹਥਿਆਰ ਜਿਹੜੇ ਨੇ ਟੁੱਟ ਜਾਣਗੇ, ਖੁੰਢੇ ਹੋ ਜਾਣਗੇ, ਪਰ ਜਿਹੜਾ ਗੁਰੂ ਦਾ ਪ੍ਰੀਤਵਾਨ ਸਿੱਖ ਹੈ ਉਸ ਦੇ ਅੰਦਰੋਂ ਕਦੇ ਵੀ ਗੁਰਬਾਣੀ ਦੀ ਲੈ, ਤਾਲ, ਰਸ ਆਨੰਦ ਟੁੱਟਦਾ ਨਹੀਂ, ਉਹ ਹਮੇਸ਼ਾ ਨਿਰੰਤਰ ਬਣਿਆ ਰਹਿੰਦਾ ਹੈ। ਤੇ ਇਸ ਤਰ੍ਹਾਂ ਕਰਕੇ ਇਹ ਸੂਫੀ ਫਕੀਰਾਂ ਦੀ ਜੋ ਬਾਣੀ ਹੈ, ਕਲਾਮ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਪਮਾ ਬਿਆਨ ਕਰਦੀ ਹੈ। ਕਵੀ ਸੰਤੋਖ ਸਿੰਘ ਜੀ ਨੇ ਵੀ ਕਿਹਾ ਹੈ, ਸ੍ਰੀ ਨਾਨਕ ਪੁਰਸ਼ੋਤਮੰ ਪਰਮ ਪਰਾਵਰ ਨਾਥ, ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਗੁਰੂ ਨਾਨਕ ਪਾਤਸ਼ਾਹ ਸਭ ਤੋਂ ਪੁਰਸ਼ੋਤਮੰ, ਸਭ ਤੋਂ ਉੱਤਮ ਹਨ, ਸਭ ਤੋਂ ਉੱਚੇ ਹਨ, ਸਭ ਤੋਂ ਸੁੱਚੇ ਹਨ ਤੇ ਸ਼ਰਨ ਆਇਆਂ ਦੀ ਉਹ ਲਾਜ ਰੱਖਦੇ ਹਨ। ਸ੍ਰੀ ਨਾਨਕ ਪੁਰਸ਼ੋਤਮੰ ਪਰਮ ਪਰਾਵਰ ਨਾਥ ਤੇ ਯੁਗਲ ਚਰਨ ਮਮ ਬੰਦਨਾ ਧਰ ਪਰ ਧਰ ਕਰ ਮਾਥ। ਮੈਂ ਦੋਵੇਂ ਹੱਥ ਜੋੜ ਕੇ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੰਦਨਾ ਕਰਦਾ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਕਾਸ ਮੇਰੇ ਕੀਤੇ ਹੋਏ ਸਿਜਦੇ ਨੂੰ ਆਪਣੇ ਦਰ ਤੇ ਪ੍ਰਵਾਨ ਕਰ, ਕਰ ਲੈਣ। ਹਾਂ, ਪ੍ਰਵਾਨ ਹੁੰਦਾ ਹੈ। ਸਿਦਕ ਕਰ ਸਜਦਾ ਮਨ ਕਰ ਮਕਸੂਦ, ਜੇ ਤੇਰ ਦੇਖਾਂ ਤੇ ਤੇਰ ਮੌਜੂਦ। ਜਦੋਂ ਮਨ ਟਿਕ ਜਾਂਦਾ ਏ, ਟਿਕਾ ਵਿੱਚ ਆਉਂਦਾ ਏ, ਤਾਂ ਉਦੋਂ ਇਹ ਸਾਡਾ ਸਿਜਦਾ ਕੀਤਾ ਹੋਇਆ ਪ੍ਰਵਾਨ ਹੁੰਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਕਰੀਏ, ਤੁਹਾਡੇ ਤੋਂ ਬਿਨਾਂ ਇਹ ਸਾਡਾ ਮਨ ਨਹੀਂ ਟਿਕ ਸਕਦਾ, ਇਹ ਭਟਕਿਆ ਹੋਇਆ ਮਨ ਤਾਂ ਟਿਕੇਗਾ। ਹੇ ਸਤਿਗੁਰ ਸੱਚੇ ਪਾਤਸ਼ਾਹ, ਮਨ ਬਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਵੇ, ਜੇ ਤੁਹਾਡੀ ਕਿਰਪਾ ਹੋ ਜਾਵੇ ਤਾਂ ਇਹ ਭਟਕਦਾ ਹੋਇਆ ਮਨ ਟਿਕ ਜਾਵੇਗਾ। ਸਾਧ ਸੰਗਤ, ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ।